ਤੋ ਜੋ ਇਹਨਾਂ ਦਾ ਡਰਾਮਾ ਇਹਨਾਂ ਤੇ ਪੁੱਠਾ ਪੈਣ ਲੱਗਿਆ ਇਹਨਾਂ ਨੇ ਪਿਛਲੇ 4 ਮਹੀਨੇ ਚ ਕੀ ਨਹੀਂ ਕੀਤਾ ਸਾਡੇ ਕਾਉਂਸਲਰਾਂ ਤੇ ਪਰਚੇ ਕੀਤੇ ਝੂਠੇ ਇਹਨਾਂ ਨੇ ਪੁਰਾਣੀਆਂ ਕੰਪਲੇਂਟਾਂ ਕੱਢ ਕੇ ਕੋਈ ਫਰੈਸ਼ ਕੰਪਲੇਂਟ ਨਹੀਂ ਸੀ ਵਰਕਰਾਂ ਤੇ ਝੂਠੇ ਪਰਚੇ ਕਰੇ ਸਾਨੂੰ ਜ਼ਮਾਨਤਾ ਕਰਾਣੀਆਂ ਪਈਆਂ ਅਸੀਂ ਕਦੀ ਨਹੀਂ ਬੋਲੇ ਅਸੀਂ ਡੱਟ ਕੇ ਲੜਾਈ ਲੜੀ ਥੋੜੇ ਮੋਰੇ ਵੀ ਆ ਕੇ ਕਦੀ ਆਪਣਾ ਰੋਣਾ ਨਹੀਂ ਰੋਇਆ ਵੀ ਕੋਈ ਗੱਲ ਨਹੀਂ ਜਿੰਨੀ ਕਿ ਤਸ਼ੱਦਦ ਕਰ ਸਕਦੇ ਆ ਕਰ ਲੈਣ ਪਰ ਅਸੀਂ ਇਹਨਾਂ ਨੂੰ ਇਲੈਕਸ਼ਨਾਂ 'ਚ ਮੋਰੇ ਖੜਨ ਨਹੀਂ ਦੇਣਾਂ ਔਰ ਸਾਨੂੰ ਸਾਨੂੰ ਤਾਕਤ ਦੇਣ ਵਾਲੇ ਸੀ ਸਾਡੇ ساری ਲੀਡਰਸ਼ਿਪ ਔਰ ਖਾਸ ਤੌਰ ਤੇ ਲੁਧਿਆਣੇ ਦੇ ਲੋਕ ਵੀ ਤੂੰ ਡਰਨਾ ਨਹੀਂ ਤੂੰ ਡਟਿਆ ਰਹਿ ਤੇ ਅਸੀਂ ਡਟੇ ਰਹੇ ਹਮੇਸ਼ਾ ਤੇ ਕੱਲ ਰਾਤ ਦੇ ਜਿਹੜਾ ਡਰਾਮਾ ਇਹਨਾਂ ਨੇ ਕਰਿਆ ਮੈਨੂੰ ਪਕੜਨ ਲਈ ਇਹਨਾਂ ਦੇ ਮਨੋਂ ਇਹ ਇੰਟਰਸਟ ਸੀਗਾ ਵੀ ਇਹਨੂੰ ਅੰਦਰ ਕਰਦੀਏ ਤੇ ਸਭ ਨੂੰ ਡਰਾ ਲਈਏ ਕਹਿਣ ਨੂੰ ਕੁਝ ਨਹੀਂ ਮੁੱਦਾ ਕੋਈ ਹੈ ਨਹੀਂ ਸਿਰਫ ਡਰ ਭੈ ਨਾਲ ਜੇ ਕੋਈ ਮੀਟਿੰਗਾਂ ਵੀ ਅੱਜ ਉਹਨਾਂ ਦੀਆਂ ਹੋ ਰਹੀਆਂ ਤੇ ਉਹ ਵੀ ਆਫੀਸਰ ਕਰਵਾ ਰਿਹਾ ਜਾ ਕੇ ਲੋਕਾਂ ਨੂੰ ਕਹਿ ਕੇ ਕਿਸੇ ਨੂੰ ਡਰਾਉਂਦੇ ਆ ਕਿਸੇ ਨੂੰ ਧਮਕਾਉਂਦੇ ਆ ਅੱਜ ਵੀ ਸਾਡੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ ਸਿਰਫ ਡਰਾਇਆ ਧਮਕਾਇਆ ਜਾ ਰਿਹਾ ਵੀ ਘਰ ਬੈਜੋ ਨਹੀਂ ਤਾਂ ਤੁਸੀਂ ਫੇਸ ਕਰੋਗੇ ਕਨਸੀਕਵੈਂਸ ਇਸ ਐਸੀ ਗੱਲ ਆ ਜਦੋਂ ਬੈਕਲੈਸ਼ ਹੋਇਆ ਔਰ ਲੋਕਾਂ ਦਾ ਰੋਹ ਆਇਆ ਸਾਹਮਣੇ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਡਰਾਮਾ ਸ਼ੁਰੂ ਕਰ ਦਿੱਤਾ ਤੇ ਅੱਜ ਇਹ ਕਹਿੰਦੇ ਐ ਬਈ ਅਸੀਂ ਐਸਐਸਪੀ ਨੂੰ ਤਾਂ ਕਿਹਾ ਹੀ ਨਹੀਂ ਸੀ ਕੋਈ ਬਿਗੈਰ ਆਰਡਰਾਂ ਤੋਂ ਇਹਨਾਂ ਨੇ ਸਸਪੈਂਡ ਕਰਤਾ ਬਿਗੈਰ ਆਰਡਰਾਂ ਤੋਂ ਕੋਈ ਐਸਐਸਪੀ ਇਹ ਜੀ ਹਰਕਤ ਕਰ ਸਕਦਾ ਹੈ ਇਨਾਂ ਦੇ ਬਿਨਾਂ ਪੁੱਛੇ ਜਿੱਥੇ ਇਲੈਕਸ਼ਨ ਚੱਲਦੇ ਹੋਣ ਇਹੋ ਜਿਹਾ ਕਿਤੇ ਐਕਸ਼ਨ ਹੋ ਸਕਦਾ ਤੁਸੀਂ ਆਪ ਦੱਸੋ ਮੈਂ ਤੇ ਅੱਜ ਡਰਾਮਾ ਕੀਤਾ ਜਾ ਰਿਹਾ ਅਗਰ ਤੁਸੀਂ ਪੁੱਛੋ ਹਾਲਾਤ ਇਹਨਾਂ ਦੇ ਇਹ ਨਹੀਂ ਅੰਦਰ ਕਰਦੇ ਕਰਨਾ ਚਾਹੁੰਦੇ ਸੀ ਤਾਂ ਅਫਸਰ ਕਿਉਂ ਬਦਲ ਰਹੇ ਸੀਪੀ ਦਾ ਤਵਾਦਲਾ ਕਿਉਂ ਹੋਇਆ ਇੱਥੋਂ ਦੱਸੋ ਸਾਹਿਬ ਸੀਪੀ ਜੇ ਆਸੂ ਨੂੰ ਅੰਦਰ ਕਰੇਗਾ ਤਾਂ ਤੂੰ ਇੱਥੇ ਰਹਿ ਸਕਦਾ ਨਹੀਂ ਨਹੀਂ ਰਹਿ ਸਕਦਾ ਡੀਜੀ ਵਿਜੀਲੈਂਸ ਕਿਉਂ ਬਦਲਿਆ ਜਾਂਦਾ ਤੇ ਦੂਸਰਾ ਉਸ ਤੋਂ ਬਾਅਦ ਜਿਹੜਾ ਲੱਗਦਾ ਉਹ ਸਸਪੈਂਡ ਕਿਉਂ ਹੁੰਦਾ ਵੀ ਯਾ ਅੰਦਰ ਕਰ ਨਹੀਂ ਤਾਂ ਤੂੰ ਸਸਪੈਂਡ ਹਾਲਾਤ ਤਾਂ ਇੱਥੇ ਤਾਂ ਹੀ ਆ ਗਏ ਵੀ ਇਹ ਏਜੰਸੀਆਂ ਔਰ ਪੁਲਿਸ ਨੂੰ ਯੂਜ਼ ਕਰਕੇ ਇਸ ਸੂਬੇ ਤੇ ਰਾਜ ਕਰਨਾ ਚਾਹੁੰਦੇ ਆ ਔਰ ਇਹ ਬੜੀ ਦਲੇਰ ਕੌਮ ਹੈ ਇਸ ਸੂਬੇ ਦੀ ਉਹ ਬਿਲਕੁਲ ਡਰਨ ਵਾਲੀ ਨਹੀਂ ਸਭ ਸੱਚ ਤੇ ਖੜਨ ਵਾਲੇ ਆ ਇਸ ਇਲੈਕਸ਼ਨ 'ਚ ਉਹਨਾਂ ਨੂੰ ਇਹਦਾ ਬਕਾਇਦਾ ਤੌਰ ਤੇ ਜਵਾਬ ਮਿਲੇਗਾ ਸਰ ਕਿਉਂ ਬਹੁਤ ਧੰਨਵਾਦ ਲੱਗਦਾ ਹੈ ਕਿ ਇਸ ਵਿਸ਼ੇ ਤੋਂ ਪਹਿਲਾਂ ਤੁਸੀਂ ਜਦੋਂ ਕਿ ਤੁਹਾਡਾ ਜਿੰਨੇ ਵੀ ਆਪਣਾ ਵਕੀਲ ਭਾਈਚਾਰਾ ਸੀ ਉਹਨਾਂ ਨੇ ਪਹਿਲਾਂ ਕੱਲ ਜਿੰਦਾ ਰਾਣ ਗੁਰੀ ਜੀ ਨੇ ਕਿਹਾ ਸੀ ਕਿ ਉਹਨਾਂ ਨੂੰ ਅਸ਼ੰਕਾ ਹੈਗੀ ਹੈ ਕਿ ਤੁਹਾਡੇ ਉੱਤੇ ਜਿਹੜਾ ਹੈਗਾ ਕੁਆਲੀਫਾਇਰ ਜਿਹੜਾ ਹੈਗਾ ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਤਿੰਨ ਦਿਨਾਂ ਦੇ ਉਹ ਲੱਭਦੇ ਪਏ ਆ ਵੀ ਕਿਹੜੇ ਕੇਸ ਚ ਨੂੰ ਅੰਦਰ ਭੇਜਣਾ ਅੱਜ ਲੱਭ ਕੇ ਸੰਮਣ ਕਰੇ ਮਨਸ਼ਾ ਉਹ ਇਹੀ ਸੀ ਕਿ ਕਿਸ ਤਰੀਕੇ ਜਾਪਤਾ ਪੂਰਾ ਕਰਕੇ ਇਹਨੂੰ ਅਰੈਸਟ ਕਰਨਾ ਉਹ ਤਾਂ ਜਦੋਂ ਵਾਪਸ ਬੈਕਫਾਇਰ ਹੋ ਗਿਆ ਇਹਨਾਂ ਦਾ ਉਸ ਤੋਂ ਬਾਅਦ ਆ ਨਵਾਂ ਡਰਾਮਾ ਸ਼ੁਰੂ ਹੋ ਗਿਆ ਸਸਪੈਂਸ਼ਨ ਨਾਲ ਸਰ ਇਹ ਵੀ ਕਿਆ ਜਾ ਰਿਹਾ ਕਿ ਉਹ ਐਸਐਸਪੀ ਨਾਲ ਤੁਹਾਡੇ ਕੋਈ ਸੰਬੰਧ ਨਹੀਂ ਸੀ ਕੋਈ ਮੀਟਿੰਗਾਂ ਹੋਈਆਂ ਨਹੀਂ ਸੀ ਤੁਸੀਂ ਕੋਈ ਆਪਣੇ ਆਪਣੇ ਆਪ ਨੂੰ ਸੰਬੰਧ ਕਰਵਾਏ ਥੋੜਾ ਨੂੰ ਹਾਈਪ ਤੇ ਪੰਜਾਬ ਦੇ ਆ ਵੈਸੇ ਆ 1 ਮਿੰਟ ਉਹ ਐਸਐਸਪੀ ਉਸ ਐਸਐਸਪੀ ਦੇ ਨਾਲ ਸਾਰੇ ਅਧਿਕਾਰੀ ਆ ਸੰਜੀਵ ਅਰੋੜੇ ਤੋਂ ਹੁਕਮ ਲੈ ਰਹੇ ਆ ਫੋਟੋ ਦੇਖੋ ਜੀ ਸਰ ਧੰਵਾਦ ਜੀ ਸਾਰੇ ਸਭ ਸੈਂਟਰ ਚ ਰੱਖੋ ਆ ਆ ਅਰੋੜਾ ਸਾਹਿਬ ਸਾਹਮਣੇ ਕਰ ਦਿਓ ਕਿਹਾ ਐਸਐਸਪੀ ਵਿਜੀਲੈਂਸ ਬੈਠਾ ਹੈ ਆਹ ਸਾਹਿਬ ਹੁਕਮ ਲੈ ਰਹੇ ਆ ਸਾਹਿਬ ਉਹਨਾਂ ਨੇ ਉਹਨਾਂ ਨੂੰ ਕੋ ਮੇਰੀ ਮੇਰੀ ਮੁਲਾਕਾਤ ਦੀ ਫੋਟੋ ਦਿਖਾਣ ਕਰਿੰਦਾਂ ਕਰਿਓ ਤੇ ਜਦੋਂ ਹੁਕਮ ਲੈ ਰਿਆ ਮੈਂ ਫੋਟੋ ਦਿਖਾਨਾ ਤੁਹਾਨੂੰ ਨਹੀਂ ਇੱਕ ਜਗ੍ਹਾ ਤੇ ਰੱਖ ਦਿਓ ਬਸ ਸਾਨੂੰ ਬਸ ਰੱਖ ਦਿਓ ਇਹ ਇੱਕ ਛੋਟੀ ਹੱਤੀ ਹੈ ਸਰਕਾਰੀ ਵੀ ਠੀਕ ਹੈ ਠੀਕ ਹੈ ਠੀਕ ਹੈ ਅਸੀਂ ਫੋਟੋ ਕਰ ਲਾਂਗੇ ਨਾ ਓਕੇ ਰਹਿਣ ਦਿਓ ਬਸ ਰੱਖ ਦਿਓ ਸਵਾਏ ਡਰਾਮਿਆਂ ਤੋਂ ਕੁਝ ਨਹੀਂ ਸਾਹਿਬ ਆ ਸਬੂਤ ਹੈ ਜਦੋਂ ਆਰਡਰ ਦਿੱਤੇ ਜਾਂਦੇ ਆ ਤੇ ਅੱਜ ਬਲੀ ਲੈ ਲੋ ਵੀ ਕਿਉਂਕਿ ਇਹਨਾਂ ਦਾ ਮਕਸਦ ਉਹਦੇ ਚ ਪੂਰਾ ਨਹੀਂ ਹੁੰਦਾ ਬੈਕ ਫਾਇਰ ਹੋ ਰਿਹਾ ਮੇਰੀ ਅਰੈਸਟ ਨੂੰ ਤੇ ਉਹਦੀ ਵਿਚਾਰੇ ਦੀ ਬਲੀ ਹੋ ਗਈ ਆ ਹਾਲਾਤ ਹੈ ਅੱਜ ਦੇ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਸੀਨੀਅਰ ਸਾਰੇ ਤੁਹਾਡੇ ਨਾਲ ਰੂਪੂ ਆ ਪੰਜਾਬ ਸਰਕਾਰ ਕੋ ਵੱਡਾ ਮੰਥਨ ਵੀ ਕਰ ਰਹੀ ਹੈ ਜੀ ਇੱਕ ਨੀਜੀ ਹੋਟਲ ਦੇ ਵਿੱਚ ਇਸੇ ਮوضوع ਦੇ ਇਹਦੇ ਵਿੱਚ ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹਣਾ ਮੈਂ ਅਫਸਰਾਂ ਨੂੰ ਇਹ ਕਹਿਣਾ ਚਾਹਣਾ ਅਸਲੀ ਗੱਲ ਹੈ ਕਿ ਇਹ ਸਮਨ ਤਾਂ ਕੀਤੇ ਹੈਗੇ ਆ ਬਿਲਕੁਲ ਪੂਰੇ ਸਲਾਹ ਨਾਲ ਪਰ ਅੱਜ ਜੋ ਇਲੈਕਸ਼ਨ ਦੇ ਹਾਲਾਤ ਹੈ ਆਮ ਆਦਮੀ ਪਾਰਟੀ ਬਿਲਕੁਲ ਖਿੱਲਰਦੀ ਜਾਂਦੀ ਆ ਕਿਉਂਕਿ ਇਹਨਾਂ ਦੇ ਆਪਣੇ ਭਵਕੜ ਉਹੋ ਹੀ ਨਹੀਂ ਸਾਂਭੇ ਜਾਂਦੇ ਕਿਉਂਕਿ ਦਿੱਲੀ ਵਰਸਸ ਪੰਜਾਬ ਹੋ ਗਿਆ ਤੁਹਾਨੂੰ ਵੀ ਪਤਾ ਜਿੱਦਣ ਦਿੱਲੀ ਵਰਸਸ ਪੰਜਾਬ ਹੋ ਜੂਵੇ ਤਾਂ ਪੰਜਾਬ ਸਾਰਾ ਇਕੱਠਾ ਹੋ ਜਾਂਦਾ ਅੱਜ ਪੰਜਾਬ ਵੈਸਟ ਦੀ ਇਲੈਕਸ਼ਨ ਦੇ ਵਿੱਚ ਲਗਭਗ ਦਿੱਲੀ ਦੇ ਖਿਲਾਫ ਖੜਾ ਹੋ ਗਿਆ ਔਰ ਮੈਂ ਇੱਕ ਅਫਸਰਾਂ ਨੂੰ ਗੱਲ ਕਹਿਣੀ ਚਾਹੁੰਦਾ ਇਹਨਾਂ ਨੇ ਪਿਛਲੇ ਸਮੇਂ 'ਚ ਵੀ ਪੰਜ ਚਾਰ ਅਫਸਰ ਜਿਹੜੇ ਸਸਪੈਂਡ ਕੀਤੇ ਆ ਇਹਨਾਂ ਦੇ ਵਰਬਲ ਆਰਡਰਾਂ ਤੇ ਕੰਮ ਨਾ ਕਰੋ ਤੁਸੀਂ ਇਹਨਾਂ ਨੇ ਤੁਹਾਡੇ ਨਾਲ ਖੜੇ ਨਹੀਂ ਹੋਣਾ ਇਹਨਾਂ ਨੇ ਸਿਰਫ ਤੇ ਸਿਰਫ ਤੁਹਾਡੀ ACR ਔਰ ਤੁਹਾਡਾ ਜਿਹੜਾ ਕਰੈਕਟਰ ਆ ਉਹ ਅਸੈਸੀਨੇਸ਼ਨ ਕਿਉਂਕਿ ਕਰੈਕਟਰ ਅਸੈਸੀਨੇਸ਼ਨ ਕਰਨ ਦੇ ਵਿੱਚ ਇਹ ਸਾਰੇ ਮਾਰ ਬਹੁਤ ਆ ਦਿੱਲੀ ਵਾਲੇ ਇਹਨਾਂ ਦੀ ਸਿੱਖਿਆ ਕ੍ਰਾਂਤੀ ਫੇਲ ਇਹਨਾਂ ਦਾ ਲਾਅ ਐਂਡ ਆਰਡਰ ਤੁਸੀਂ ਦੇਖ ਸਕਦੇ ਹੋ ਆ ਮੈਂ 2 ਦਿਨ ਹੋਏ ਬਠਿੰਡੇ ਜਾ ਕੇ ਆਇਆ ਇੱਕ ਫੌਜੀ ਦੀਆਂ ਲੱਤਾਂ ਕ੍ਰਸ਼ ਕਰ ਦਿੱਤੀਆਂ ਔਰ ਉਹਦੇ ਤੋਂ ਬਾਅਦ ਉੱਥੇ ਜਿਹੜਾ ਪੁਲਿਸ ਆ ਉਸ ਪਿੰਡ ਤੇ ਦਬਾਅ ਬਣਾਉਂਦੀ ਆ ਵੀ ਤੁਹਾਡੇ ਚੋਂ ਕਿਹਨੇ ਪੋਸਟ ਪਾਈ ਆ ਅਸੀਂ ਉਹ ਜਿਹੜਾ ਪਿੰਡ ਦੇ ਵਿੱਚ ਇਹ ਕੰਮ ਹੋਣ ਨਹੀਂ ਦੇਣਾ ਪੁਲਿਸ ਦਬਾਅ ਬਣਾਉਂਦੀ ਆ ਇੱਕ ਪਾਸੇ ਸਮਗਲਰਾਂ ਦਾ ਡਰ ਇੱਕ ਪਾਸੇ ਪੁਲਿਸ ਪੁਲਿਸ ਦਾ ਡਰ ਪੰਜਾਬ ਦੇ ਲੋਕੀ ਇੰਨੇ ਕਮਜ਼ੋਰ ਹਜੇ ਹੋਏ ਨਹੀਂ ਐ ਇਹਨਾਂ ਨੂੰ ਦਿੱਲੀ ਵਾਲਿਆਂ ਨੂੰ ਭੁਲੇਖਾ ਔਰ ਭਗਵੰਤ ਮਾਨ ਚੀਫ ਮਿਨਿਸਟਰ ਨਹੀਂ ਹੈਗਾ ਅਸਲੀ ਗੱਲ ਐ ਸਿਰਫ ਕੁਰਸੀ ਤੇ ਬੈਠਾ ਆ ਅਸਲੀ ਜਿਹੜਾ ਚੀਫ ਮਿਨਿਸਟਰ ਆ ਉਹ ਕੇਜਰੀਵਾਲ ਆ ਔਰ ਮੈਂ ਇਹਨਾਂ ਸਾਰੇ ਅਫਸਰਾਂ ਨੂੰ ਕਹਿੰਦਾ ਇਹ ਤੁਸੀਂ ਇਹ ਮਤ ਸੋਚਿਓ ਇਹ ਤੁਹਾਡੇ ਮਹੀਨੇ 6 8 ਆ ਕੋਈ ਗੱਲ ਨਹੀਂ ਜੋ ਤੁਸੀਂ ਕਰਨਾ ਹੋਇਆ ਕਰ ਲਿਓ ਕੱਲੂ ਮੇਰੇ ਅਰਗੇ ਵੱਲੋਂ ਵੀ ਆਉਂਦੇ ਆ ਰਾਣਾ ਜੀ ਵੱਲੋਂ ਵੀ ਆਉਂਦੇ ਆ ਜਾਂ ਕਿਸੇ ਹੋਰ ਆਲੂ ਵੀ ਆਉਂਦੇ ਆਜੋ ਜਦੋਂ ਮਰਜੀ ਖੁੱਲੇ ਹੱਥ ਨਾਲ ਪਰ ਇਹਨਾਂ ਧਿਆਨ ਰੱਖਿਓ ਕਿ ਜਿਹੜਾ ਆਉਣ ਵਾਲਾ ਸਮਾਂ ਨਾ ਆ ਜਿੰਨੇ ਅਫਸਰ ਇਹਨਾਂ ਕੋ ਵਰਬਲ ਆਰਡਰ ਲੈ ਕੇ ਤੇ ਵਾਰੰਟੀ ਈਸ਼ੂ ਕਰਦੇ ਆ ਸਮਾਂ ਨਹੀਂ ਈਸ਼ੂ ਕਰਦੇ ਆ ਇਹ ਆਪਣੀ ਜ਼ਿੰਮੇਵਾਰੀ ਨਾਲ ਕਰੋ ਇਹਨਾਂ ਨੇ ਤੁਹਾਡੇ ਨਾਲ ਖੜਨਾ ਨਹੀਂ ਹੈ ਮਾਤਾਏ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਜ਼ਰੀਏ ਇਹਨਾਂ ਨੂੰ ਵੀ ਸਨੇਹਾ ਦੇਣਾ ਚਾਹੁੰਦੇ ਆ ਔਰ ਜਿਹੜੇ ਲੁਧਿਆਣੇ ਦੇ ਵਾਸੀ ਆ ਉਹ ਹੁਣ ਇਹ ਏਕਾ ਕਰ ਲੈਣ ਇੱਕ ਪਾਸੇ ਹੋ ਜਾਣ ਕਿਉਂਕਿ ਅਸਲੀ ਗੱਲ ਆ ਜਿਹੜੇ ਆ ਜਿਹੜਾ ਉਹਨਾਂ ਦਾ ਕੈਂਡੀਡੇਟ ਆ ਜਾਂ ਉਹਨਾਂ ਦੇ ਹੋਰ ਆ ਇੰਡਸਟਰੀਅਲਿਸ ਤੁਰੇ ਫਿਰਦੇ ਆ ਇਹਨਾਂ ਨੂੰ ਵੀ ਪਤਾ ਵੀ ਕੱਲ ਨੂੰ ਹਾਲਾਤ ਕੀ ਬਣਨੇ ਆ ਆ ਜਿਹੜੀ ਪੋਲੂਸ਼ਨ ਬੋਰਡ ਦੀ ਚੇਅਰਮੈਨ ਲਈ ਚੇਅਰਪਰਸਨ ਲਈ ਆ 650 ਕੱਚੇ ਸਮਨ ਆਸ਼ੂ ਦੀ ਤਿਆਰ ਕਰਕੇ ਰੱਖ ਲਿਆ ਇਹਨਾਂ ਇੰਡਸਟਰੀਲਿਸਟਾਂ ਨੇ ਮੁੜ ਕੇ ਇਹਨਾਂ ਮਰ ਦੁਆਲੇ ਘੁੰਮਣਾ ਵੀ ਸਾਡੇ ਕੋਲੋਂ ਸਿੱਧੇ ਪੈਸੇ ਮੰਗਦੇ ਆ ਅੱਜ ਜੇ ਕੋਈ ਇਹਨਾਂ ਨੂੰ ਸਿਸਟਮ ਤੋਂ ਬਚਾ ਸਕਦਾ ਲੜਾ ਸਕਦਾ ਤੇ ਉਹ ਕਾਂਗਰਸ ਪਾਰਟੀ ਆ ਔਰ ਇਸ ਸਮੇਂ ਆਸ਼ੂ ਕਿਉਂਕਿ ਇਹਦੀ ਰੀੜ ਦੀ ਹੱਡੀ ਆ ਝੁਕਿਆ ਨਹੀਂ ਹੈ ਕਈ ਬੰਦੇ ਹੋ ਜਾਂਦੇ ਉਹ ਪੁਰਾ ਪਰਾਂ ਬਾੜੇ ਮੋਟੇ ਕਹਿੰਦੇ ਯਾਰ ਸਮਝਾ ਕੱਢ ਲਈਏ ਇਹ ਸਮਾਂ ਨਹੀਂ ਕੱਢਦਾ ਅਸਲੀ ਗੱਲ ਆ ਖੜ ਕੇ ਲੜਾਈ ਲੜਦਾ ਔਰ ਖੜ ਕੇ ਲੜਾਈ ਲੜਨ ਦਾ ਪੰਜਾਬ ਲਈ ਸਮਾਂ ਹੈਗਾ ਸੋ ਇਸ ਕਰਕੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਆ ਜਿਹੜਾ মিডিਆ ਵੀ ਕਈ ਵਾਰੀ ਮੈਂ ਤੁਹਾਡੇ ਪੱਤਰਕਾਰਾਂ ਦੀ ਗੱਲ ਨਹੀਂ ਕਰਦਾ ਸੱਚੀ ਗੱਲ ਤਾਂ ਇਹ ਆ ਕਈ মিডিਆ ਹਾਊਸਸ ਦਾ ਵੀ ਤੋ ਕਿ ਕਈ ਵਾਰੀ ਸਰਕਾਰ ਨੂੰ ਪੁੱਛਣ ਦੀ ਬਜਾਏ ਆਪੋਜੀਸ਼ਨ ਨੂੰ ਪੁੱਛੀ ਜਾਂਦੇ ਆ ਜੋ ਉੱਥੇ ਦਿੱਲੀ ਸਰਕਾਰ ਕਰਦੀ ਆ ਇੱਥੇ ਓਦੋਂ ਵੱਧ ਕਿਤੇ ਕਈ ਗੁਣਾ ਇਹ ਲੋਕ ਜਿਹੜੇ ਆ ਪੰਜਾਬ ਦੇ ਉੱਤੇ ਤਸ਼ੱਦਦ ਕਰ ਰਹੇ ਆ ਸੋ ਇਸ ਕਰਕੇ ਮੈਂ ਆਫੀਸਰ ਲੌਬੀ ਨੂੰ ਖਾਸ ਕਰਕੇ ਕਹੂੰਗਾ ਕਿ ਓਕੇ ਤੁਹਾਡਾ ਹੁਣ ਇਹਨਾਂ 'ਚ ਵਿਸ਼ਵਾਸ ਨਹੀਂ ਰਿਹਾ ਔਰ ਆਪਣਾ ਇਹ ਸਮਾਂ 6-8 ਮਹੀਨੇ ਦਾ ਟਾਈਮ ਪਾਸ ਤੁਸੀਂ ਕਰ ਲਓ ਤੁਸੀਂ ਇਹਨਾਂ ਦੇ ਚਾਂਸੇ 'ਚ ਨਾ ਆਇਓ ਇਹਨਾਂ ਨੇ ਤੁਹਾਡੇ ਨਾਲ ਨਹੀਂ ਖੜਨਾ ਠੀਕ ਜੀ ਰਾਣਾ ਜੀ ਜੀ ਰਾਣਾ ਜੀ ਰਾਣਾ ਜੀ ਹਾਂ ਜੀ ਸਾਰਾ ਲਗਾਤਾਰ ਜਿਹੜਾ 56 ਕਸਿਆ ਜਾ ਰਿਹਾ ਉਹਨੂੰ ਲੈ ਕੇ ਤੁਸੀਂ ਅੱਜ ਪ੍ਰੈਸ ਕਾਨਫਰੈਂਸ ਕਰ ਰਹੇ ਹੋ ਸਰ ਕੀ ਹੈਗਾ ਪੂਰਾ ਮੈਟਰ ਦੇਖੋ ਸਰ ਫੇਸਮੰਡਰ ਸਾਰੇ ਵਲ ਫੇਸਮੰਡਰ ਜੀ ਸਰ ਇਹ ਜੋ ਜੋ ਪ੍ਰੋ ਯਾਰ ਬੰਦੂ ਹੋਏਗੀ ਇਹ ਡਰਾਮਿਆਂ ਚੋਂ ਨਿਕਲੀ ਸਰਕਾਰ ਹਰ ਵੇਲੇ ਕੋਈ ਨਾ ਕੋਈ ਡਰਾਮਾ ਕਰਦੀ ਹੈ ਜੀ ਇੱਕ ਡਰਾਮਾ ਇਹ ਵੀ ਰਚਿਆ ਜਦੋਂ ਰਾਤ 9:30 ਵਜੇ ਇਹਨਾਂ ਨੇ ਸਮਣੇ ਪਜਵਾਏ ਮੇਰੇ ਘਰੇ ਮੇਰੇ ਹੀ ਨਹੀਂ ਮੈਨੂੰ ਬਾਅਦ ਚੋਂ ਪਤਾ ਚੱਲਿਆ 20-25 ਬੰਦਿਆਂ ਦੇ ਪਿੱਛੇ ਪਤਾ ਇਹ ਚੱਲ ਰਿਹਾ ਸੀ 2-3 ਦਿਨਾਂ ਤੋਂ ਬਈ ਇਹ 28 ਦੇ 28 ਥਾਣਿਆਂ ਚ ਲੱਭ ਰਹੇ ਸੀ ਵੀ ਕੋਈ 5 ਸਾਲ ਪੁਰਾਣੀ ਕੰਪਲੇਂਟ ਵੀ ਹੈਗੀ ਹੈ ਆਸ਼ੂ ਦੇ ਖਿਲਾਫ ਤਾਂ ਦੱਸੋ ਤਾਂ ਕਿ ਇਹਨੂੰ ਪਕੜਿਆ ਜਾਏ ਬڑے ਲੋਕ ਵਿੱਚੋਂ ਦੱਸਦੇ ਸੀਗੇ ਤੇ ਜੇ ਕੋਈ ਹੋਏਗੀ ਤੇ ਕੰਪਲੇਂਟ ਤਾਂ ਹੀ ਉਹ ਪਕੜਨਗੇ ਕੱਲ ਇੱਕਦਮ ਪਤਾ ਚੱਲਿਆ ਘਰੋਂ ਘਰਦਿਆਂ ਨੇ ਲਿਖਤਾ ਬਈ ਉਹ ਇਲੈਕਸ਼ਨ ਚ ਬਿਜ਼ੀ ਐ ਤੇ 19 ਤਰੀਕ ਤੋਂ ਬਾਅਦ ਤੁਹਾਡੇ ਕੋਲ ਪੇਸ਼ ਹੋਣਗੇ ਉਸ ਤੋਂ ਬਾਅਦ ਸਵੇਰੇ ਤੁਸੀਂ ਲੋਕਾਂ ਨੇ ਵੀ ਰਿਐਕਸ਼ਨ ਮੰਗੇ ਤੇ ਮੈਂ ਸਭ ਨੂੰ ਇਹੀ ਆਖਿਆ ਬਈ ਕਿਸੇ ਵੀ ਤਫ਼ਤੀਸ਼ ਤੋਂ ਅਸੀਂ ਭੱਜਣ ਵਾਲੇ ਨਹੀਂ ਨਾ ਪਹਿਲਾਂ ਭੱਜੇ ਸੀ ਨਾ ਹੁਣ ਭੱਜਣ ਵਾਲੇ ਆ ਜਿਹੜੀ ਏਜੰਸੀ ਬੁਲਾਏਗੀ ਅਸੀਂ ਆਵਾਂਗੇ ਪਰ 19 ਤਰੀਕ ਤੱਕ ਅਸੀਂ ਇਲੈਕਸ਼ਨ ਚਾ ਸਾਡੇ ਇਲੈਕਸ਼ਨ ਨੂੰ ਡੀਰੇਲ ਕਰਨ ਦੀ ਜਿਹੜੀ ਇਹ ਕੋਝੀ ਇਹਨਾਂ ਨੇ ਸਾਜ਼ਿਸ਼ ਰਚੀ ਸੀ ਅਸੀਂ ਉਹਦੇ 'ਚ ਨਹੀਂ ਆਉਣਾ 19 ਤਰੀਕ ਤੋਂ ਬਾਅਦ ਅਸੀਂ ਤੁਹਾਡੇ ਕੋਲ ਆਵਾਂਗੇ ਜੋ ਮਰਜ਼ੀ ਤੁਸੀਂ ਸਾਡੇ ਕੋਲ ਸਵਾਲ ਜਵਾਬ ਕਰ ਲਿਓ ਜੀ